ਨਹੀਂ, ਅੱਜ ਤਾਂ ਬੇਸਿਕਲੀ ਜਿਹੜਾ ਸਾਡੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹੜੀ ਕੈਂਪੇਨ ਅਗੇਂਸਟ ਡਰੱਗਸ ਚੱਲ ਰਹੀ ਹੈ ਆਪਣੇ ਸਟੇਟ ਦੇ ਵਿੱਚ, ਇਸ ਦੇ ਵਿੱਚ ਅ, ਇਹ ਸਾਡਾ ਉਪਰਾਲਾ ਹੁੰਦਾ ਹੈ ਕਿ ਜਿਹੜੇ ਵੀ ਡਰੱਗ ਸਮਗਲਰਸ ਹੈਗੇ, ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੁੰਦੇ ਹੈ, ਉਹਨਾਂ ਨੂੰ ਫਾਈਨੈਂਸ਼ੀਅਲ ਜਿਹੜਾ ਹੈਗਾ, ਉਸ ਫਾਈਨੈਂਸ਼ੀਅਲ ਵੀ ਉਹਨਾਂ ਤੇ ਇੰਪਲੀਕੇਸ਼ਨ ਹੋਵੇ ਇਸ ਚੀਜ਼ ਦਾ। ਤੇ ਇਸ ਲਈ ਲਈ ਸਾਡਾ ਇਹ ਹੈਗਾ, ਆਲ ਪੰਜਾਬ ਦੇ ਵਿੱਚ ਅਸੀਂ ਤਿੰਨ ਸੌ ਚਾਰ ਸੌ ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈਗੀ ਹੈ, ਹੁਣ ਤੱਕ ਉਹ ਸੀਜ਼ ਕਰਾਈ ਜਾ ਚੁੱਕੀ ਕੰਪੀਟੈਂਟ ਅਥਾਰਟੀ ਦੇ ਰਾਹੀਂ। ਤੇ ਆਪਣੇ ਜ਼ਿਲ੍ਹੇ ਦੇ ਵਿੱਚ ਵੀ ਇਹਦੇ ਵਿੱਚ ਕਾਫੀ ਵਧੀਆ ਕੰਮ ਹੋਇਆ। ਤੇ ਪਿਛਲੇ ਵੀਹ ਪੱਚੀ ਦਿਨਾਂ ਦੇ ਵਿੱਚ ਜਿਹੜਾ ਹੈਗਾ, ਜੋ ਸਾਡੀ ਅਚੀਵਮੈਂਟ ਹੈਗੀ ਹੈ, ਇਸ ਦੇ ਮੁਤਲਕ ਪਹਿਲਾਂ ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ। ਵੱਖ-ਵੱਖ ਪ੍ਰਾਪਰਟੀਆਂ ਤੇ ਡਰੱਗ ਮਨੀ ਅਸੀਂ ਜਿਹੜਾ ਹੈਗਾ, ਉਹ ਡਰੱਗ ਮਨੀ ਰਿਕਵਰ ਜਿਹੜਾ ਹੋਇਆ ਸੀਗਾ ਡਰੱਗ ਦੇ ਨਾਲ ਲਿੰਕ, ਉਹਨੂੰ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਤੇ ਉਸ ਮਨੀ ਨੂੰ ਅਸੀਂ ਸੀਜ਼ ਕਰਵਾਇਆ ਹੈ, ਜਿਹਦੇ ਵਿੱਚ ਇੱਕ ਕੁਆਂਟੀਟੀ ਜਿਹੜੀ ਹੈਗੀ ਹੈ ਇੱਕ ਕਰੋੜ ਅਠੱਤਰ ਲੱਖ ਦੀ ਹੈਗੀ ਹੈ। ਦੂਜਾ ਜਿਹੜਾ ਹੈਗਾ ਇੱਕ ਅੱਠ ਲੱਖ ਚਾਲੀ ਹਜ਼ਾਰ, ਚਾਰ ਲੱਖ ਦਸ ਹਜ਼ਾਰ, ਇੱਕ ਲੱਖ ਪਚੱਤਰ ਹਜ਼ਾਰ ਤੇ ਇੱਕ ਲੱਖ ਤੀਹ ਹਜ਼ਾਰ। ਇਹ ਪੰਜ ਵੱਖ-ਵੱਖ ਅਮਾਉਂਟ ਹੈਗੀ, ਜੋ ਲਗਭਗ ਮੇਰੇ ਖਿਆਲ ਦੋ ਕਰੋੜ ਦੇ ਨੇੜੇ ਤੇੜੇ ਹੋ ਗਈ, ਜੋ ਕਿ ਅਸੀਂ ਡਰੱਗ ਮਨੀ ਜਿਹੜਾ ਹੈਗਾ ਉਹਨੂੰ ਕੰਪੀਟੈਂਟ ਅਥਾਰਟੀ ਰਾਹੀਂ ਸੀਜ਼ ਕਰਵਾਇਆ। ਇਸ ਤੋਂ ਇਲਾਵਾ ਦੋ ਗੱਡੀਆਂ, ਇੱਕ ਸਵਿਫਟ ਗੱਡੀ ਜਿਹਦੀ ਅਨੁਮਾਨਿਤ ਕੀਮਤ ਚਾਰ ਲੱਖ ਰੁਪਏ ਤੇ ਵੈਗਨਆਰ ਗੱਡੀ ਜਿਹੜੀ ਹੈਗੀ ਹੈ ਪਚਾਨਵੇਂ ਹਜ਼ਾਰ ਰੁਪਏ ਦੀ ਹੈ। ਤੇ ਇਸ ਤੋਂ ਮੈਸੇਜ ਇਹ ਅਸੀਂ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਪ੍ਰਾਪਰਟੀ ਹੈਗੀ ਹੈ ਡਰੱਗ ਸਮਗਲਰਸ ਦੀ, ਨਾਰਕੋਟਿਕ ਸਮਗਲਰਸ ਦੀ, ਉਹ ਨਾ ਸਿਰਫ ਇਮੂਵੇਬਲ ਪ੍ਰਾਪਰਟੀ ਬਲਕਿ ਉਹਨਾਂ ਦਾ ਪੈਸਾ ਤੇ ਜਿਹੜੀ ਪ੍ਰਾਪਰਟੀ ਮੂਵੇਬਲ ਹੈਗੀ ਹੈ, ਉਹ ਵੀ ਪੁਲਿਸ ਸੀਜ਼ ਕਰਾਏਗੀ। ਤੇ ਹਰ ਤਰੀਕੇ ਨਾਲ ਜਿਹੜਾ ਤਸਕਰ ਹੈਗਾ, ਉਹਨੂੰ ਸੇਕ ਲਗਾਉਣ ਦੀ ਸਾਡੀ ਨੀਅਤ ਹੈਗੀ, ਨਾ ਕਿ ਸਿਰਫ ਪਨਿਸ਼ਮੈਂਟ ਜਿਹੜੀ ਫਿਜ਼ੀਕਲ ਦਿੱਤੀ ਜਾਵੇ ਬਲਕਿ ਫਾਈਨੈਂਸ਼ੀਅਲ ਇੰਪਲੀਕੇਸ਼ਨ ਵੀ ਉਹਨੂੰ ਝੱਲਣੀ ਪਵੇ। ਇਸ ਤੋਂ ਇਲਾਵਾ ਜਿਹੜੀ ਬਠਿੰਡਾ ਜ਼ਿਲ੍ਹੇ ਦੀ ਹੁਣ ਤੱਕ ਦੀ ਉਪਲਬਧੀ ਹੈਗੀ ਹੈ, ਉਹ ਵੀ ਤੁਹਾਨੂੰ ਥੋੜੀ ਜੀ ਦੱਸਣਾ ਚਾਹੁੰਦਾ। ਟੋਟਲ ਅਠਾਹਠ ਐਫ ਐਨਡੀਪੀਐਸ ਐਕਟ ਦੇ ਵਿੱਚ ਛਿਆਲੀ ਕੇਸ ਅਸੀਂ ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਉਹਨੂੰ ਭੇਜੇ ਸੀਗੇ, ਜਿਹਦੇ ਵਿੱਚ ਚੌਂਤੀ ਕਨਫਰਮ ਹੋ ਗਏ, ਦਸ ਹਲੇ ਪੈਂਡਿੰਗ ਚੱਲਦੇ ਹੈ। ਜਿਹੜੀ ਪ੍ਰਾਪਰਟੀ ਹੁਣ ਤੱਕ ਕਨਫਰਮ ਹੋ ਚੁੱਕੀ ਹੈ, ਉਹਦੀ ਵੈਲਿਊ ਹੈਗੀ ਹੈ ਪੰਜ ਕਰੋੜ ਚੁਰੰਜਾ ਲੱਖ ਤੋਂ ਵੱਧ, ਤੇ ਪੰਜਾਹ ਲੱਖ ਤੋਂ ਵੱਧ ਦੇ ਕੇਸ ਜਿਹੜੇ ਹੈਗੇ ਹੈ, ਉਹ ਆਪਣੇ ਪੈਂਡਿੰਗ ਚੱਲਦੇ, ਯਾਨੀ ਕੁੱਲ ਮਿਲਾ ਕੇ ਹੋ ਗਿਆ ਛੇ ਕਰੋੜ ਤੋਂ ਵੱਧ ਦਾ ਹੋ ਗਿਆ। ਜਿਹੜੀ ਮੂਵੇਬਲ ਪ੍ਰਾਪਰਟੀ ਹੈਗੀ ਹੈ, ਉਹ ਤਿਹੱਤਰ ਲੱਖ ਤੋਂ ਵੱਧ ਦੀ ਹੈਗੀ ਹੈ, ਇਮੂਵੇਬਲ ਦੋ ਕਰੋੜ ਇਕਵੰਜਾ ਲੱਖ ਤੇ ਡਰੱਗ ਮਨੀ ਜਿਹੜਾ ਹੈਗਾ ਉਹ ਦੋ ਕਰੋੜ ਉਨੱਤੀ ਲੱਖ ਤੋਂ ਉੱਪਰ ਹੈਗਾ। ਤੇ ਇਹ ਜਿਹੜੀ ਹੈਗੀ ਹੈ ਆਪਣੀ ਅਚੀਵਮੈਂਟਸ ਹੈ in terms of financial implications and action against drug smuggler ਜਿਹੜੇ ਕਿ ਇਸ ਤਰੀਕੇ ਦੀ ਤਸਕਰੀ ਕਰਦੇ। Thank you. ਇਹ ਪਾਈ ਜੇ ਕਿਸੇ ਨੇ ਹੈਰੋਇਨ ਲਈ ਤਾਂ ਫਿਰ ਉਹਦਾ ਪੈਸਾ ਕਿੱਥੋਂ ਹੈ, ਫਿਰ ਉਹ ਦੇਖਦੇ ਆ। ਉਹਦੇ ਵਿੱਚ ਅਸੀਂ ਗਾਂਹ ਡੀਜੀਪੀ ਸਾਹਿਬ ਨੇ ਹਰ ਜ਼ਿਲ੍ਹੇ ਦੇ ਵਿੱਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਬਣਵਾਈ ਹੈ, ਜਿਹਨੂੰ ਕਿ ਐਫਆਈਯੂ ਕਹਿੰਦੇ ਆ। ਉਹਦੇ ਵਿੱਚ ਬੜੇ ਹੀ ਅਸੀਂ ਟ੍ਰੇਨਡ ਤੇ ਕੰਪੀਟੈਂਟ ਆਫੀਸਰਸ ਲਗਾਏ ਹੈ। ਇਹਨਾਂ ਲਈ ਸਪੈਸ਼ਲ ਟ੍ਰੇਨਿੰਗ ਵੀ ਜਿਹੜੀ ਹੈਗੀ ਸਾਡੀ ਅਕੈਡਮੀ ਦੇ ਵਿੱਚ ਕਰਵਾਈ ਗਈ ਹੈ। ਇਹ ਐਫਆਈਯੂ ਯੂਨਿਟ ਦਾ ਕੰਮ ਹੁੰਦਾ ਹੈ ਕਿ ਜੋ ਵੀ ਇਸ ਤਰੀਕੇ ਦਾ ਕਮਰਸ਼ੀਅਲ ਰਿਕਵਰੀ ਦਾ ਕੇਸ ਹੈ, ਉਹਨੂੰ ਸਟੱਡੀ ਕਰਨਾ।
ਤੇ ਉਹਨੂੰ ਦੇਖਣਾ ਕਿ ਇਹਦੀ ਬੈਕਵਰਡ ਲਿੰਕੇਜ ਕੀ ਹੈ, ਜੇ ਪੈਸਾ ਆਇਆ ਤੇ ਪੈਸਾ ਕਿੱਥੋਂ ਆਇਆ, ਕਿਹੜੇ ਚੈਨਲ ਰਾਹੀਂ ਆਇਆ। ਤੇ ਜਿਸ ਇਹ ਜਿਹੜਾ ਕੁਝ ਡਰਗ ਮਨੀ ਫ੍ਰੀਜ਼ ਹੋਇਆ, ਇਹ ਹਵਾਲੇ ਚੈਨਲ ਵਾਲੇ ਵੀ ਹੈਗੇ ਆ, ਉਹਨਾਂ ਨੂੰ ਵੀ ਅਸੀਂ ਆਇਡੈਂਟੀਫਾਈ ਕਰਕੇ ਇਹਦੇ ਵਿੱਚ ਨੋਮੀਨੇਟ ਕੀਤਾ ਹੈ ਤੇ ਉਹਨਾਂ ਦਾ ਵੀ ਪੈਸਾ ਸੀਲ ਕਰਵਾਇਆ, ਜਿਹੜੇ ਕਿ ਬੰਦੇ ਹਵਾਲਾ ਦੇ ਰਾਹੀਂ ਡਰੱਗ ਦੇ ਪੈਸੇ ਨੂੰ ਇੱਧਰ ਤੋਂ ਉੱਧਰ ਟ੍ਰਾਂਸਫਰ ਕਰਦੇ।
ਸਰ, ਤੁਸੀਂ ਲਿੰਕਸ ਦੀ ਗੱਲ ਕੀਤੀ ਹੈ। ਪਿੱਛੇ ਜੇ ਕਾਫੀ ਪਰਚੇ ਦਿੱਤੇ ਆ, ਰਾਜਸਥਾਨ ਦੇ ਬੰਦੇ ਕਾਫੀ ਫੀਮ ਲੈ ਕੇ ਇੱਥੇ ਆਏ, ਪਰ ਉਹਨਾਂ ਦਾ ਅੱਗੇ ਫਾਰਵਰਡ ਜਾਂ ਬੈਕ ਲਿੰਕ ਦਾ ਕੋਈ ਖੁਲਾਸਾ ਨਹੀਂ।
ਇਹ ਜਿਹੜੀ ਇੱਕ ਕਰੋੜ ਸੱਤਰ ਲੱਖ ਦੀ ਹੈਗੀ, ਬੰਦਾ ਰਾਜਸਥਾਨ ਦਾ ਹੀ ਹੈਗਾ। ਜਿਹੜੀ ਡਰੱਗ ਮਨੀ ਅਸੀਂ ਸੀਜ਼ ਕਰਾਈ, ਚੂਰੂ ਜ਼ਿਲ੍ਹੇ ਦਾ ਰਹਿਣ ਵਾਲਾ।
ਜਿਵੇਂ ਪਿੱਛੇ ਜੇ ਦੋ ਕਿਲੋ ਫੀਮ ਵੀ ਫੜੀ ਗਈ ਸੀ, ਉਹ ਵੀ ਰਾਜਸਥਾਨ ਦਾ ਰਹਿਣ ਵਾਲਾ ਸੀ, ਪਰ ਉਦੋਂ ਅੱਗੇ ਜਾਂ ਤਾਂ ਮੀਡੀਆ ਨੂੰ ਬਰੀਫ ਨਹੀਂ ਕੀਤਾ ਜਾਂਦਾ।
ਨਹੀਂ ਨਹੀਂ, ਉਹ ਉਹ ਇਨਵੈਸਟੀਗੇਸ਼ਨ, ਹਾਂ, ਨਹੀਂ, ਉਹ ਜਿੱਦਾਂ ਤੁਹਾਨੂੰ ਬਰੀਫ ਕੀਤਾ ਹੈ, ਬੇਸਿਕਲੀ ਲੌਂਗ ਡਰਾਨ ਪ੍ਰੋਸੈਸ ਹੈਗਾ। ਇਸ ਇਹਦੇ ਵਿੱਚ ਕਾਫੀ ਸਮਾਂ ਲੱਗਦਾ ਹੈ। ਜਿੱਦਾਂ ਅਸੀਂ ਕਮਰਸ਼ੀਅਲ ਦਾ ਕੋਈ ਕੇਸ ਰਜਿਸਟਰਡ ਕੀਤਾ, ਉਹ ਤੋਂ ਬਾਅਦ ਪਹਿਲਾਂ ਥਾਣੇ ਦੇ ਵਿੱਚ ਉਹਦੀ ਬੇਸਿਕ ਕਾਰਵਾਈ ਹੁੰਦੀ ਹੈ, ਫਿਰ ਉਹ ਐਫ ਆਈ ਯੂ ਦੇ ਕੋਲ ਜਾਂਦਾ। ਐਫ ਆਈ ਯੂ ਦੇ ਵਿੱਚ ਉਹਨੂੰ ਫਿਰ ਉਹ ਸਟੱਡੀ ਕਰਦੇ ਹੈ। ਫਿਰ ਜਿਹੜੀ ਵੀ ਜਿੱਦਾਂ ਕੋਈ ਏਜੰਸੀ ਹੈਗੀ, ਉਹ ਤੋਂ ਕੋਈ ਡੇਟਾ ਲੈਣਾ, ਉਹ ਲੈਂਦੇ ਹੈ। ਉਹ ਲੈਣ ਤੋਂ ਬਾਅਦ ਇੱਕ ਕੇਸ ਬਣਾ ਕੇ ਪਹਿਲਾਂ ਉਹਨੂੰ ਲੋਕਲ ਲੈਵਲ ਤੇ ਵੈਟ ਕਰਾਇਆ ਜਾਂਦਾ ਹੈ। ਉਹਦੇ ਵਿੱਚ ਕਮੀ ਬੇਸ਼ੀ ਜਿਹੜੀ ਪੂਰੀ ਕਰਕੇ ਫਿਰ ਉਹਨੂੰ ਹੈੱਡਕੁਆਟਰ ਤੋਂ ਵੈਟ ਕਰਾ ਕੇ ਫਿਰ ਉਹਨੂੰ ਦਿੱਲੀ ਅਸੀਂ ਭੇਜਦੇ ਹਾਂ। ਦਿੱਲੀ ਦੇ ਵਿੱਚ ਅਥਾਰਟੀ ਜੇ ਕੋਈ ਇਤਰਾਜ਼ ਲਗਾਉਂਦੀ, ਉਹਦੀ ਪੂਰਤੀ ਕਰਦੇ ਹਾਂ। ਉਹ ਤੋਂ ਬਾਅਦ ਫਿਰ ਉਹ ਕੇਸ ਸਾਡਾ ਕਨਫਰਮ।
ਉਹ ਸੀਜ਼ ਦਾ ਪ੍ਰੋਸੈਸ ਹੋ ਗਿਆ। ਜਿਹੜੇ ਦੇਣ ਆਏ ਸੀ ਜਿਨ੍ਹਾਂ ਨੂੰ ਜਾਂ ਜਿਨ੍ਹਾਂ ਨੇ ਮੰਗਵਾਈ ਸੀ ਜੀ, ਉਹਨਾਂ ਦੇ ਲਿੰਕਸ ਦੀ ਗੱਲ ਕਰ ਰਹੇ।
ਹਾਂ, ਉਹ ਲਿੰਕ ਜਿਹੜਾ ਹੈਗਾ, ਅਸੀਂ ਅੱਜ ਕੱਲ੍ਹ ਕਾਫੀ ਐਡਵਾਂਸ ਇਨਵੈਸਟੀਗੇਸ਼ਨ ਕਰ ਰਹੇ ਹਾਂ, ਮੋਬਾਈਲ ਫੋਰੈਂਸਿਕਸ ਵਗੈਰਾ ਕਰਦੇ ਹਾਂ ਤੇ ਜਦੋਂ ਵੀ ਫੋਰੈਂਸਿਕ ਦੇ ਰਿਜ਼ਲਟ ਆਉਂਦੇ ਹੈ, ਉਹ ਤੋਂ ਅਗਾਂਹ ਫਿਰ ਅਸੀਂ ਚੱਲਦੇ
ਸਰ, ਪੁਲਿਸ ਮੁਲਾਜ਼ਮਾਂ ਦੀ ਵੀ ਤਾਂ ਤਨਖਾਹ ਨਹੀਂ ਆਈਆਂ ਸਰ।
ਹਾਂ। ਹਾਂਜੀ, ਅਸੀਂ ਸਟੇ ਅਸੀਂ ਰਿਕੁਐਸਟ ਕਰਾਂਗੇ ਕਿ ਅ, ਜਿਹੜੀ ਵੀ ਕੰਪੀਟੈਂਟ ਅਥਾਰਟੀ ਹੈਗੀ ਹੈ, ਉਹਨਾਂ ਨੂੰ ਮੈਸੇਜ ਪਹੁੰਚਾ ਦਿਓ।
ਕੀ ਕਾਰਨ?
ਪੰਜਾਬ ਦੇ ਇਤਿਹਾਸ 'ਚ ਮੇਰੇ ਖਿਆਲ ਪਹਿਲੀ ਵਾਰ।
ਅੱਛਾ ਜੀ, ਇਹਨੂੰ ਚੈੱਕ ਕਰਵਾ ਲੈਂਦੇ ਹਾਂ।
ਪਹਿਲੀ ਵਾਰ ਹਰ ਹਰ ਮਹਿਕਮੇ ਦੀ ਹਿੱਸੇ ਦੀ, ਲੇਕਿਨ ਪੁਲਿਸ ਦੀ ਜਿਹੜੀ ਹੈ ਉਹ ਪਹਿਲੇ ਹਫ਼ਤੇ ਹੈ।
ਕੋਈ ਨਹੀਂ, ਇਹਨੂੰ ਜੇ ਅਸੀਂ ਕੰਪੀਟੈਂਟ ਅਥਾਰਟੀ ਕੋਲ ਰੇਸ ਕਰਦੇ ਹਾਂ।
ਸਰ, ਇੱਦਾਂ ਦੀ ਜਾਣਕਾਰੀ ਵੀ ਹੈਗੀ ਪੁਲਿਸ ਕੋਲ ਕਿ ਮੈਡੀਕਲ ਸਟੋਰਾਂ ਵਾਲੇ, ਉਹਨਾਂ ਨੇ ਵੀ ਅਰਬਾਂ ਰੁਪਏ ਦੀ ਜਾਇਦਾਦ ਬਣਾਈ ਹੈ ਜੀ, ਜਿਹੜੇ ਨਸ਼ਾ ਵੇਚਦੇ?
ਜਿਹੜੇ ਨਸ਼ਾ ਵੇਚਦੇ ਆ, ਜੇ ਕੋਈ ਵੀ ਹੈਗਾ ਜਿਹਦੇ ਖਿਲਾਫ ਪਰਚਾ ਦਰਜ ਹੁੰਦਾ ਹੈ, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ ਤੇ ਪ੍ਰਾਪਰਟੀ ਜਿਹੜੀ ਹੈਗੀ ਉਹਦੀ ਸੀਜ਼ ਕਰਾਵਾਂਗੇ। ਇਹਦੇ ਵਿੱਚ ਇਹਦੇ ਵਿੱਚ ਕੋਈ ਗੁਰੇਜ਼ ਨਹੀਂ ਸਾਨੂੰ।
ਕਈਆਂ ਕਈਆਂ ਦੇ ਸਾਰਿਆਂ ਨੂੰ ਪਤਾ ਹੁੰਦਾ, ਪਰਚਾ ਵੀ ਨਹੀਂ ਦਰਜ ਹੋਇਆ ਅੱਜ ਤੱਕ ਜਿਹੜੀ ਹੁੰਦੀ ਹੈ।
ਉਹ ਸਾਨੂੰ ਇਨਫੋਰਮੇਸ਼ਨ ਤੁਸੀਂ ਦਿਓ, ਅਸੀਂ ਕਾਰਵਾਈ ਕਰਾਵਾਂਗੇ।
ਅਸੀਂ ਤਾਂ ਅਸੀਂ ਤਾਂ ਇਨਫੋਰਮੇਸ਼ਨ ਕੀ ਦੇਣੀ, ਤੁਹਾਡੇ ਵੱਡੇ ਸੋਰਸ ਆ ਜੀ ਸਾਡੇ ਨਾਲੋਂ। ਤੁਹਾਡੇ ਕੋਲੇ ਵੱਡੇ ਸੋਰਸ ਆ ਸਾਡੇ ਨਾਲੋਂ।
ਜੀ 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 ਠੀਕ। ਅਸੀਂ ਵੀ ਕਰਦੇ ਹਾਂ ਆਪਣੇ ਲੈਵਲ ਤੇ, ਤੇ ਪਬਲਿਕ ਨੂੰ ਮੈਂ ਰਿਕੁਐਸਟ ਕਰਦਾ ਕਿ ਜੋ ਵੀ ਕਿਸ ਤਰੀਕੇ ਦੀ ਇਨਫੋਰਮੇਸ਼ਨ ਹੈਗੀ, ਸਾਂਝਾ ਕਰੋ, ਕਿਉਂਕਿ ਜਿਹੜੀ ਡਰੱਗ ਦੇ ਖਿਲਾਫ ਲੜਾਈ ਹੈ, ਉਹ ਇਕੱਲੀ ਪੁਲਿਸ ਦੀ ਜਾਂ ਇਕੱਲੇ ਕਿਸੇ ਦੀ ਨਹੀਂ, ਸਾਰੇ ਸਮਾਜ ਦੀ ਲੜਾਈ ਹੈ ਤੇ ਤੁਸੀਂ ਵੀ ਸਮਾਜ ਦਾ ਹਿੱਸਾ।
ਇਹ ਅਸੀਂ ਸਮਾਜ ਦਾ ਹਿੱਸਾ।